ਭਗਵੰਤ ਮਾਨ ਦੀ ਕਾ- ਸਰਕਾਰ ਨਹੀਂ ਆਉਣੀ ਚਾਹੀਦੀ। ਨੰਬਰ ਇੱਕ, ਪਹਿਲਾਂ ਸੁਣ ਬਾਈ ਜੀ, ਮੈਨੂੰ ਕੋਈ ਮਤਲਬ ਨਹੀਂ। ਚਿੱਟਾ ਕਹਿੰਦੇ ਪਹਿਲਾਂ ਵਿਕਦਾ, ਹੁਣ ਕਹਿੰਦੇ ਚਿੱਟਾ ਨਹੀਂ ਵਿਕਦਾ। ਚਿੱਟੇ ਦੇ ਦੋ ਚ ਮੁੰਡਾ ਮੇਰਾ ਮਾਰਿਆ ਚਿੱਟਾ ਪਿਲਾ ਕੇ। ਸਾਡੇ ਮੁੰਡੇ ਦੇ ਸਰੀਆ ਮੁੰਡੇ ਦੀ ਥਾਣੇ ਦਾ ਬਰਾਬਰ ਦਾ ਰਿਸ਼ਵਤ ਪੂਰੀ ਖਾਂਦਾ ਚੌਂਕੀ 'ਚ। ਸੋਹਣ ਸਿੰਘ ਦਾ ਪਹਿਲਾਂ, ਮੁਨਸ਼ੀ ਦਾ, ਰੋਪੜ ਦਾ, ਠੀਕ ਹੈ ਨਾ? ਜ਼ਿਮੀਂਦਾਰ ਜਾਂਦੇ ਆ, ਉਹਦਾ ਚਲਾਨ ਕਰ ਦਿੰਦੇ ਆ। ਇੱਕ ਮਿੰਟ, ਮੇਰੇ ਚੁੱਪ ਨਾ ਕਰਿਓ, ਬੋਲਿਓ ਤੁਸੀਂ ਸਾਰੇ, ਬਾਅਦ ਚ ਬੋਲਿਓ। ਤੁਸੀਂ ਇੱਕ ਕੱਛਾ ਪਾ ਕੇ ਜ਼ਿਮੀਂਦਾਰ ਨੂੰ ਤੁਸੀਂ ਉਹਦੇ ਨਾਲ ਕਿਆ ਵਰਤਾਵ ਕਰੋਗੇ? ਜ਼ਿਮੀਂਦਾਰ ਖੇਤ ਨੂੰ ਚੱਲਿਆ, ਇੱਕ ਗੱਡੀ ਦੇ ਵਿੱਚ ਲਾ ਕੇ ਤੁਸੀਂ ਆਰਮੀ ਦੀ ਫਲਾਣੇ ਦੀ ਟੈਗ ਲਾ ਕੇ ਉਹ 'ਚ ਚਿੱਟਾ ਵੇਚਣਾ ਸ਼ਰੇਆਮ, ਇਹ ਕਿਹੜੀ ਗੱਲ ਦਾ ਕਾਨੂੰਨ ਆ ਬਾਈ? ਭਗਵੰਤ ਮਾਨ ਕਹਿੰਦਾ ਮੈਂ ਦਸ ਲੱਖ ਦਾ ਬੀਮਾ ਦੇ ਰਿਹਾ ਉਹਨੂੰ, ਮੈਂ ਐਦਾਂ ਕਰ ਰਿਹਾ, ਮੈਂ ਐ ਕਰ ਦੂੰਗਾ, ਮੈਂ ਮਹਿਲਾ ਨੂੰ ਐ ਕਰ ਦੂੰਗਾ। ਮੇਰਾ ਪੁੱਤ ਮਰਵਾਤਾ ਇੱਕ ਦੇਸ਼ ਦਾ ਸਿਪਾਹੀ ਖਾਕੀ। ਮੈਂ ਜੁੱਤੀਆਂ 'ਚ ਮੇਰੇ ਕੰਡੇ ਲੱਗੇ। ਮੈਂ ਇੱਕ ਟਰੱਕ ਡਰਾਈਵਰ ਤਾਂ ਮੇਰੀ ਫੋਟੋ ਪਈ ਆ ਦਿਲ ਦੀ। ਮੈਂ ਇੱਕ ਬੱਚਾ ਆਪਣਾ ਖਾਕੀ ਵਰਦੀ ਪਾ ਕੇ ਤੋਰਿਆ ਬਾਰਡਰ ਤੇ ਖੜਾ ਕਰਨਾ। ਇੱਕ ਖਾਕੀ ਵਰਦੀ ਵਾਲੇ ਖਰੀਦ ਕੇ ਤੁਸੀਂ ਸੀਐਮ ਬਣ ਕੇ ਨਵੇਂ ਨਵੇਂ ਆਂਦੇ ਆ। ਤੁਹਾਨੂੰ ਮੈਂ ਕਹਿੰਦਾ ਇੱਕ ਮਿੰਟ ਵੀ ਭਗਵੰਤ ਮਾਨ ਨੇ ਕਿਆ ਚੱਕਿਆ, ਕਿਆ ਖਾਧਾ ਉਹਨੇ? ਕਹਿੰਦਾ ਮੈਂ ਕੁਛ ਨਹੀਂ ਖਾਂਦਾ। ਉਹ ਸਭ ਤੋਂ ਪਾਪੀ ਬੰਦਾ ਹੋ। ਚਿੱਟਾ ਕਿੱਥੋਂ ਨਾ ਬੰਦ ਕਰ? ਕਹਿੰਦਾ ਮੈਂ ਚਿੱਟਾ ਇੱਕ ਮਿੰਟ 'ਚ ਬੰਦ ਕਰ। ਮਜੀਠੀਆ ਅੰਦਰ ਗਿਆ, ਕਿਆ ਉਹਦਾ ਵਿਗੜ ਗਿਆ? ਸਰਣਾ ਉਹਨੂੰ ਅੰਦਰ ਮਿਲਦਾ, ਤੱਕੀਆ ਉਹਨੂੰ ਅੰਦਰ ਮਿਲਦਾ। ਆ ਮੇਰੇ ਪੈਰ ਦੇ ਬੱਚਾ ਮੁੰਡਾ ਮੇਰਾ ਬਾਰਡਰ ਤੇ ਕਰਦਾ, ਚਿੱਟਾ ਮੇਰੇ ਪਿੰਡ 'ਚ ਵਿਕ ਰਿਹਾ। ਭਗਵੰਤ ਮਾਨ ਕਿਆ ਚੀਜ਼ ਆ? ਪਾਂਡਾ ਹੋ। ਮੈਨੂੰ ਗੱਲ ਕਰਨ ਦੇ।
ਸ਼ਾਂਤ
ਕਹਿੰਦਾ ਮੈਂ ਐ ਕਰਦਾ, ਮੈਂ ਕਰਦਾ, ਕਿਹੜਾ ਉਹਨੇ ਚਿੱਟਾ?
ਸ਼ਾਂਤ ਸ਼ਾਂਤ।
ਸਰਕਾਰ ਨਸ਼ਿਆਂ ਵਿਰੁੱਧ ਕਰੇ ਜੋ ਮਰਜ਼ੀ, ਸਾਨੂੰ ਇਸ ਮਾਮਲੇ 'ਚ ਕੋਈ ਪੰਗਾ ਨਹੀਂ ਹੈ। ਸਾਨੂੰ ਪੰਗਾ ਇਹ ਹੈ ਕਿ ਸਾਡਾ ਨੌਜਵਾਨ ਮੁੰਡਾ ਚਲੇ ਗਿਆ। ਮੁੰਡਾ ਸਾਡਾ ਫੌਜ ਵਿੱਚ ਭਰਤੀ ਹੋਇਆ ਹੈ, ਸਾਢੇ ਛੇ ਫੁੱਟ ਦਾ ਮੁੰਡਾ ਹੈ, ਜਵਾਨ ਹੈ, ਇਹੋ ਜਿਹਾ ਜਵਾਨ ਇੱਥੇ ਕੋਈ ਲੱਭ ਨਹੀਂ ਸਕਦਾ। ਦੋ ਦਿਨ ਪਹਿਲਾਂ ਇੱਥੇ ਆਇਆ, ਉਹਨੂੰ ਨਾਲ ਲਿਜਾ ਕੇ ਕਾਰ ਦੇ ਵਿੱਚ ਚਿੱਟਾ ਪਿਲਾਤਾ ਹੈ ਤੇ ਚਿੱਟਾ ਗੱਡੀ ਚੋਂ ਮਿਲਿਆ ਹੈ ਤੇ ਪੁਲਿਸ ਉਸ ਗੱਲ ਨੂੰ ਰਫਾ ਦਫਾ ਕਰਨ ਵਾਸਤੇ ਚਿੱਟਾ ਨਾ ਲਿਖ ਕੇ ਉਹਨੂੰ ਜ਼ਹਿਰੀਲੀ ਚੀਜ਼ ਲਿਖ ਰਹੀ ਹੈ, ਜਿਹਦੇ ਨਾਲ ਸਾਰਾ ਕੇਸ ਖਰਾਬ ਕਰ ਰਹੇ ਹੈ। ਗਲੀ ਗਲੀ, ਮੁਹੱਲੇ ਬੱਲੇ, ਪਿੰਡ ਪਿੰਡ ਦਾ ਮਸਲਾ ਹੋ ਗਿਆ ਕਿ ਜੀ ਨਸ਼ਾ ਵਿਕ ਰਿਹਾ ਹੈ। ਸਭ ਨੂੰ ਪਤਾ ਹੈ। ਆ ਹੁਣ ਜਿਹਤੇ ਮਰਜ਼ੀ ਇੱਥੇ ਨਾਮ ਪੁੱਛ ਲਓ, ਕਿਹੜੇ ਬੰਦੇ ਬੋਲਦੇ, ਪੁਲਿਸ ਉਹਨੂੰ ਫੜਦੀ ਨਹੀਂ ਤੇ ਪੁਲਿਸ ਨਾਲ ਮਿਲ ਕੇ ਸਾਰਾ ਕੁਝ ਕਰਾਉਂਦੀ ਹੈ ਤੇ ਪੰਜਾਬ ਦਾ ਬੁਰਾ ਹਾਲ ਹੈ। ਭਗਵੰਤ ਮਾਨ ਜੀ, ਤੁਸੀਂ ਉੱਥੇ ਠਾਕੇ ਮਾਰੀ ਜਾਂਦੇ ਹੋ ਵਿਧਾਨ ਸਭਾ ਦੇ ਵਿੱਚ, ਕਦੇ ਜੇਸੀਬੀ ਦਿਖਾਉਂਦੇ, ਕਦੇ ਕੁਛ ਦਿਖਾਉਂਦੇ, ਕਦੇ ਥੱਲੇ ਆ ਕੇ ਤਾਂ ਦੇਖੋ, ਥੱਲੇ ਤਾਂ ਸਾਡੇ ਨੌਜਵਾਨ ਮੁੰਡੇ ਮਰ ਰਹੇ ਆ, ਤੁਸੀਂ ਕਰਦੇ ਕੁਛ ਨਹੀਂ ਹੈ। ਮੈਂ ਗੁਜਰਾਤ ਜਾ ਕੇ ਆਇਆ, ਕਰਨਾਟਕਾ ਜਾ ਕੇ ਆਇਆ, ਉੱਥੇ ਬੜੇ ਬੜੇ ਹੋਰਡਿੰਗ ਲੱਗੇ ਵੇ ਤੇਰੇ ਕਿ ਜੀ ਅਸੀਂ ਪੰਜਾਬ 'ਚ ਨਸ਼ੇ ਖਤਮ ਕਰ ਰਹੇ ਹਾਂ। ਪੂਰੇ ਦੇਸ਼ ਦੇ ਅਖਬਾਰਾਂ ਦੇ ਵਿੱਚ ਤੇਰੀ ਫੋਟੋ ਲੱਗੀ ਵੀ ਹੱਥ ਜੋੜ ਕੇ ਮੈਂ ਪੰਜਾਬ ਦੇ ਵਿੱਚ ਨਸ਼ੇ ਖਤਮ ਕਰ ਰਿਹਾ, ਪੰਜਾਬ ਨੂੰ ਬਾਹਰ ਬਦਨਾਮ ਕਰ ਰਿਹਾ, ਥੱਲੇ ਪੰਜਾਬ ਮਰ ਰਿਹਾ। ਨੌਜਵਾਨ ਫੌਜੀ ਮੁੰਡਾ ਪਾਲਣਾ ਜਿਹਨੇ, ਆ ਖੜਾ ਬਾਪ, ਆ ਖੜਾ ਚਾਚਾ, ਉਹ ਬੀਬੀ ਬੈਠੀ ਹੈ, ਰੋਂਦੇ ਦੇਖ ਨਹੀਂ ਹੁੰਦੇ। ਇਹਨਾਂ ਨੂੰ ਪੁੱਛੋ ਕਿਸ ਤਰ੍ਹਾਂ ਪਾਲਿਆ ਨੌਂ ਮਹੀਨਿਆਂ ਦਾ, ਕਿਹਨੇ ਪਾਲਣਾ ਉਹ? ਤੇ ਤੁਸੀਂ ਉੱਥੇ ਵਿਧਾਨ ਸਭਾ ਦੇ ਵਿੱਚ ਸਿਰਫ ਠਾਕੇ ਮਾਰਨ ਦੇ ਯਾਰ ਦੂਸਰਿਆਂ ਨੂੰ ਗਾਲਾਂ ਕੱਢਣ ਤੇ ਬਿਨਾਂ ਹੋਰ ਕੋਈ ਕੰਮ ਨਹੀਂ। ਤੇ ਥੱਲੇ ਗਲੀ ਗਲੀ ਚਿੱਟਾ ਵਿਕਦਾ ਆ। ਮੈਂ ਤੈਨੂੰ ਮਿਲਾਵਾਂ ਉਹਦੇ ਬੰਦੇ, ਤੁਸੀਂ ਜਿਹੜੇ ਖਾਂਦੇ ਆ।
ਜਿਹੜਿਆਂ ਨੂੰ ਗਲਤ ਤਰੀਕੇ ਨਾਲ ਲਾ ਦਿੱਤਾ ਜਾਂਦਾ ਨਸ਼ੇ ਤੇ, ਤੁਸੀਂ ਉਹਨਾਂ ਨੂੰ ਫੜ ਫੜ ਕੇ ਦੇਈ ਜਾਂਦੇ। ਅੱਜ ਰੋਪੜ ਦੇ ਐਸਐਸਪੀ ਦੇ ਪੰਜ ਦਿਨਾਂ ਦੇ ਮੈਂ ਦੇਖ ਰਿਹਾ ਰਿਪੋਰਟਾਂ ਆ ਰਹੀਆਂ, ਉਹ ਕਹੇ ਰੋਜ਼ ਕਹਿ ਦਿੰਦਾ ਵੀ ਨਸ਼ੇ ਦੇ ਆਦੀ ਸੱਤ ਜਾਣੇ ਫੜੇ ਆ। ਉਹ ਯਾਰ, ਨਸ਼ੇ ਦੇ ਆਦੀ ਤਾਂ ਉਹ ਹੈ ਜਿਨ੍ਹਾਂ ਨੂੰ ਇਹ ਵੇਚਣ ਵਾਲਿਆਂ ਨੇ ਨਜਾਇਜ਼ ਤੌਰ ਤੇ ਲਾਤਾ, ਤੇ ਉਹਨਾਂ ਨੂੰ ਫੜ ਕੇ ਤੁਸੀਂ ਅੰਦਰ ਦੇਈ ਜਾਂਦੇ ਹੋ, ਛੇ ਮਹੀਨੇ ਬਾਹਰ ਨਹੀਂ ਆਉਂਦਾ ਬੁੜੀ ਦਾ ਪੁੱਤ, ਤੇ ਉਹਦਾ ਕਸੂਰ ਕੀ ਹੈ? ਕਸੂਰ ਹੈਗਾ ਇੱਥੇ ਕੁਝ ਬੀਬੀਆਂ ਵੇਚਦੀਆਂ, ਕੁਝ ਬੰਦੇ ਵੇਚਦੇ, ਉਹਨਾਂ ਨੂੰ ਪੁਲਿਸ ਜਿਹੜੇ ਬਕਾਉਂਦੀ ਹੈ, ਉਹਨਾਂ ਨੂੰ ਤੁਸੀਂ ਫੜਦੇ ਨਹੀਂ। ਦੋ ਦਿਨ ਪਹਿਲਾਂ ਮੁੰਡਾ ਆਇਆ ਜਲੰਧਰ ਤੋਂ, ਫੌਜ ਵਿੱਚ ਭਰਤੀ ਹੈ, ਕੁਝ ਦਿਨ ਪਹਿਲਾਂ ਛੁੱਟੀ ਆਇਆ। ਸੋ ਅਸੀਂ ਇਸ ਲੜਾਈ ਨੂੰ ਲੜਾਂਗੇ। ਆਪਣਾ ਸਾਡਾ ਨੌਜਵਾਨ ਮਰਿਆ, ਮੇਰੇ ਇਲਾਕੇ ਦਾ, ਮੇਰੇ ਪਰਿਵਾਰ ਦਾ ਹੈ, ਤੇ ਅਸੀਂ ਇਹਨਾਂ ਦੇ ਨਾਲ ਖੜ ਕੇ ਲੜਾਈ ਲੜਾਂਗੇ ਔਰ ਇਨਸਾਫ ਦਵਾਵਾਂਗੇ ਇਹਨਾਂ ਨੂੰ। ਜੁਡੀਸ਼ੀਅਲ ਜਾਂਚ ਤਾਂ ਇਹਦੀ ਹੋਣੀ ਓ ਹੈ, ਲੇਕਿਨ ਫੌਜ ਵੀ ਆਏਗੀ, ਫੌਜ ਨੇ ਵੀ ਦੇਖਣਾ ਉਹਨਾਂ ਦਾ ਵੀ ਜਵਾਨ ਮਰਿਆ ਤੇ ਉਹ ਆਦੀ ਤਾਂ ਹੈ ਨਹੀਂ ਸੀ ਨਸ਼ੇ ਦਾ। ਮੌਕੇ ਤੇ ਚਿੱਟੇ ਨੂੰ ਪਛਾਣਨ ਵਾਲਿਆਂ ਨੇ ਪਛਾਣਿਆ ਕਿ ਜੀ ਚਿੱਟਾ ਹੈ, ਲਿਫਾਫੇ 'ਚ ਪਾ ਕੇ ਲੈ ਗਏ ਉਹਦੇ 'ਚ, ਆਹ ਦੇਖੋ, ਆਹ ਲੈ ਕੇ ਗਏ ਚਿੱਟਾ, ਸਭ ਨੂੰ ਦਿਖਦਾ। ਕੁੜੀ ਲ- ਪੁਲਿਸ ਵਿੱਚ ਲੱਗੀ ਵੀ ਹੈ, ਹੁਣ ਵਿਚਾਰੀ ਦਾ ਘਰ ਵਾਲਾ ਮਰ ਗਿਆ, ਉਹਨੂੰ ਤਾਂ ਪਤਾ ਹੀ ਕੁਝ ਨਹੀਂ ਹੈ, ਉਹ ਤਾਂ ਵਿਧਵਾ ਹੋ ਗਈ ਹੈ, ਛੋਟੀ ਜੀ ਉਮਰ 'ਚ, ਤੀਹ ਸਾਲ ਦੀ ਵੀ ਨਹੀਂ ਹੈ ਜੀ। ਤੇ ਗੌਰ ਕੋਈ ਨਹੀਂ ਸਹੀ ਸਰਕਾਰ ਦੀ। ਐਸੀ ਤਾਂ ਮੰਗ ਕਰਾਂਗੇ ਕਿ ਇਹਦੀ ਫੌਜ ਦੇ ਰਾਹੀਂ ਸੀਬੀਆਈ ਨੂੰ ਇਨਕੁਆਇਰੀ ਦਿੱਤੀ ਜਾਵੇ ਤੇ ਸਹੀ ਤਰੀਕੇ ਨਾਲ ਸਾਡੀ ਇਨਕੁਆਇਰੀ ਹੋਵੇ, ਕਿਸ ਤਰ੍ਹਾਂ ਸਾਡਾ ਮੁੰਡਾ ਮਰਿਆ, ਕਿਸ ਤਰ੍ਹਾਂ ਇੱਥੇ ਚਿੱਟਾ ਆ ਰਿਹਾ, ਕਿਹੜੇ ਕਿਹੜੇ ਚਿੱਟੇ ਦੇ ਵਪਾਰੀ। ਆਖਰ ਜੇ ਉਹਨਾਂ ਪਾਸ ਰਾਤ ਨੂੰ ਚਿੱਟਾ ਪਹੁੰਚ ਗਿਆ ਜਾਂ ਸਵੇਰੇ ਪਹੁੰਚਿਆ ਤਾਂ ਇੱਥੇ ਕੋਈ ਵੇਚ ਰਿਹਾ ਨੇੜੇ ਤੇੜੇ, ਉਹ ਤਾਂ ਕਿਤੇ ਗਿਆ ਵੀ ਨਹੀਂ ਹੈ, ਤੇ ਇੱਥੇ ਦੇ ਲੋਕ ਵਪਾਰੀ ਹੈ। ਸਪਲਾਈ ਚੇਨ ਤਾਂ ਕੱਟਦੇ ਨਹੀਂ, ਜਿਹੜੇ ਵਪਾਰੀ ਆ ਉਹਨਾਂ ਨੂੰ ਤਾਂ ਫੜਦੇ ਨਹੀਂ।